ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਭੋਮਾ ਹਰਾਜ ਤੇ ਤੁਸੀਂ ਜੁੜੇ ਹੋ Sukhraj PB30 channel ਦੇ ਨਾਲ ਤੇ ਫੇਸਬੁੱਕ ਪੇਜ ਆ ਦੋਸਤੋ ਆਪਣਾ ਸ਼ੌਂਕੀ PB30। ਸੋ ਦੋਸਤੋ, ਅੱਜ ਆਪਾਂ ਤੁਹਾਨੂੰ ਮਿਲਾਉਣੇ ਆ ਇਹ ਵੀਰ ਜਿਹੜੇ ਸਾਹਮਣੇ ਖੜੇ ਆ, ਇਹ ਬਾਈ ਮਿੱਟੀ ਲਾਉਂਦੇ ਆ ਛੱਤਾਂ ਤੇ। ਮਿੱਟੀ ਵੀ ਇਹਨਾਂ ਦੀ ਆਪਦੀ ਹੁੰਦੀ ਆ, ਟਰਾਲੀ ਟਰੈਕਟਰ ਸਾਰੇ ਸੰਦੇ ਆਪਦੇ ਹੁੰਦੇ ਆ। ਤੇ ਜਿਸ ਵੀ ਕਿਸੇ ਵੀਰ ਨੇ ਮਿੱਟੀ ਲਵਾਉਣੀ ਹੋਵੇ ਛੱਤਾਂ ਤੇ ਜਾਂ ਤੂੜੀ ਵਾਲੀ ਖੁੱਡੀ ਲਪਾਉਣੀ ਹੋਵੇ ਤਾਂ ਇਹਨਾਂ ਨਾਲ ਆਪਾਂ ਗੱਲਬਾਤ ਕਰਕੇ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਬਹੁਤ ਵਧੀਆ ਇਮਾਨਦਾਰੀ ਨਾਲ ਕੰਮ ਕਰਦੇ ਆ ਤੇ ਸਾਰੀ ਗੱਲਬਾਤ ਆਪਾਂ ਇਹਨਾਂ ਨਾਲ ਸਾਂਝੀ ਕਰਾਂਗੇ। ਬਾਈ, ਸਾਰਿਆਂ ਨੂੰ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਬਾਈ ਜੀ, ਆਪਣਾ ਨਾਂ ਦੱਸਿਓ ਜੀ, ਕਿ ਗਰੁੱਪ ਦਾ ਨਾਂ ਕੀ ਆਪਣੇ ਦਾ?
ਮੰਗਾ ਸਿੰਘ ਅਬਲੂ ਜੀ।
ਮੰਗਾ ਸਿੰਘ?
ਹਾਂਜੀ।
ਠੀਕ ਆ, ਕਿਹੜੇ ਪਿੰਡੋਂ ਆ ਬਾਈ ਤੁਸੀਂ?
ਅਬਲੂ ਕੋਟਲੀ।
ਅਬਲੂ ਕੋਟਲੀ ਤੋਂ, ਜ਼ਿਲ੍ਹਾ ਬਠਿੰਡਾ ਪੈਂਦਾ ਆਪਾਂ ਨੂੰ?
ਬਠਿੰਡਾ ਜ਼ਿਲ੍ਹਾ।
ਠੀਕ ਆ, ਤੇ ਬਾਈ ਤੁਸੀਂ ਛੱਤਾਂ ਲਿਪਣ ਦਾ ਕੰਮ ਕਰਦੇ ਆ?
ਹਾਂਜੀ, ਹਾਂਜੀ।
ਤੇ ਜੇ ਤੂੜੀ ਵਾਲੀਆਂ ਆਪਾਂ ਖੁੱਡੀਆਂ ਲਪਾਉਣੀਆਂ ਜਾਂ ਕੋਈ ਉਹ ਵੀ ਕੰਮ ਕਰ ਦਿੰਦੇ ਆ?
ਹਾਂਜੀ, ਹਾਂਜੀ।
ਤੇ ਮਿੱਟੀ ਫਿਰ ਤੁਹਾਡੀ ਆਪਦੀ ਹੁੰਦੀ ਆ?
ਆਪਦੀ ਹੈ ਜੀ, ਪਾਂਡੋ ਮਿੱਟੀ।
ਪਾਂਡੋ ਮਿੱਟੀ।
ਹਾਂਜੀ।
ਪੂਰੀ ਵਧੀਆ ਬਣਾ ਕੇ ਲਿਆਉਣੇ ਆ?
ਪੂਰੀ ਵਧੀਆ, ਖੱਡੇ ਲੱਗੇ ਜੀ ਸਾਡੇ।
ਠੀਕ ਆ, ਤੇ ਪਹਿਲਾਂ ਤਾਂ ਆਪਣਾ ਨੰਬਰ ਦੱਸੋ ਬਾਈ।
85449 20796 ਜੀ।
85449
20796।
20796।
ਹਾਂਜੀ।
ਠੀਕ ਹੈ, ਤੇ ਬਾਈ ਤੁਸੀਂ ਆਪਦੀ ਮਿੱਟੀ ਲਿਆਉਣੇ ਆ, ਹੈਂ?
ਹਾਂਜੀ, ਹਾਂਜੀ।
ਕੀ ਰੇਟ ਰੂਟ ਚੱਲਦਾ ਫਿਰ?
5 ਰੁਪਏ ਦੂਰ ਦੇ ਹਿਸਾਬ ਨਾਲ ਲੈਨੇ ਜੀ, ਜੇ ਵਾਟ ਦੇ ਹਿਸਾਬ ਨਾਲ।
ਅੱਛਾ, ਵਾਟ ਦੇ ਹਿਸਾਬ ਨਾਲ ਲੈਨੇ ਆ।
ਹਾਂਜੀ, ਹਾਂਜੀ, ਜੇ ਜ਼ਿਆਦਾ ਦੂਰ ਪੈਂਦੀ ਹੈ ਜੀ, 7 ਰੁਪਏ, 6 ਰੁਪਏ ਐਂ ਵੀ ਲਾ ਲੈਂਦੇ ਆ, ਜਿਵੇਂ ਵਾਟ ਦੇ ਹਿਸਾਬ ਨਾਲ 5 ਰੁਪਏ ਵੀ ਐਂ।
ਹਾਂ। ਵੀ ਇੱਥੇ ਆਪਾਂ ਹੁਣ ਅੱਜ ਹਰੀਕੇ ਕਲਾਂ ਖੜੇ ਆ।
ਹਾਂਜੀ।
ਤੇ ਇੱਥੇ 5 ਰੁਪਏ ਹਿਸਾਬ ਦੇ ਨਾਲ?
ਹਾਂਜੀ, ਹਾਂਜੀ।
5 ਰੁਪਏ ਫੁੱਟ, ਸਕੁਏਅਰ ਫੁੱਟ ਦਾ ਹਿਸਾਬ।
ਹਾਂਜੀ, ਸਕੁਏਅਰ।
ਠੀਕ ਆ, ਤੇ ਪੂਰੀ ਵਧੀਆ ਕਿੰਨੀ ਕਿੰਨੀ ਮਿੱਟੀ ਲਾਉਣੇ ਆ ਬਾਈ?
ਇੰਚੀ ਇੰਚੀ, ਪੌਣੀ ਪੌਣੀ ਇੰਚੀ।
ਇੰਚੀ ਪੌਣੀ ਇੰਚੀ।
ਹਾਂਜੀ, ਜੇ ਉੱਕੀ ਪੁੱਕੀ ਟਰਾਲੀ ਲਾਉਣੀ ਹੈ ਜੀ, ਉਹ ਆਪਦੇ ਹਿਸਾਬ ਨਾਲ ਵੀ ਲਵਾ ਸਕਦੇ ਆ।
ਠੀਕ ਆ, ਵੀ ਜੇ ਟਰਾਲੀ ਦੇ ਪੈਸੇ ਲੈਣੇ ਹੋਣ ਤਾਂ।
ਹਾਂਜੀ, ਉੱਕੀ ਉੱਕੀ
ਲਓ ਵੀ ਮਿੱਤਰੋ, ਬਹੁਤ ਵਧੀਆ ਇਮਾਨਦਾਰੀ ਨਾਲ ਇਹ ਬਾਈ ਕੰਮ ਕਰਦੇ ਆ।
ਹਾਂਜੀ।
ਪਿੰਡ ਇਹਨਾਂ ਦਾ ਅਬਲੂ ਕੋਟਲੀ ਹੈ, ਨੰਬਰ ਆਪਾਂ ਸਕਰੀਨ ਦੇ ਉੱਪਰ ਚਲਾਵਾਂਗੇ। ਜੇ ਕਿਸੇ ਵੀਰ ਨੇ ਛੱਤਾਂ ਲਪਾਉਣੀਆਂ, ਬਹੁਤ ਵਧੀਆ ਢੰਗ ਨਾਲ ਛੱਤਾਂ ਲਿਪਦੇ ਆ, ਆਪਦੇ ਸੰਦੇ ਆ ਸਾਰੇ। ਇਹਨਾਂ ਤੋਂ ਆਪਾਂ ਤੁਹਾਡੇ ਨਾਲ ਸਾਂਝੀ ਕਰਤੀ ਆ। ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰ ਦਿਓ ਮੇਰੇ ਬਾਈ, ਤੇ ਜਿਨ੍ਹਾਂ ਵੀਰਾਂ ਨੇ ਅਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਦਿਓ। ਤੇ ਮਿਲਦੇ ਆ ਜਲਦੀ ਅਜਿਹੀ ਨਵੀਂ ਵੀਡੀਓ ਦੇ ਨਾਲ।